ਪਰਸੋਂ ਦੀ ਗੱਲ ਦੱਸ ਦਿੰਦਾ, ਪਿਛਲੇ ਚਾਰ ਪੰਜ ਦਿਨਾਂ ਤੋਂ ਕੀ ਗੱਲ ਚੱਲ ਰਹੀ ਆ। ਸਾਡਾ ਨੌਜਵਾਨ ਆ ਬਾਈ Diljit Dosanjh, ਜਿਨ੍ਹਾਂ ਨੇ ਤੁਹਾਡੇ ਤੋਂ ਨੇੜੇ ਤੋਂ ਹੀ ਆ, ਨੇੜੇ ਪਿੰਡਾਂ, ਕੋਈ ਬੜਾ ਦੂਰ ਨਹੀਂ ਹੈਗਾ, ਸਾਂਝਾ ਪਿੰਡ ਆ ਨਾ। ਉਹਨੇ ਪੂਰੀ ਦੁਨੀਆ ਦੇ ਵਿੱਚ ਸਾਡੀ ਪੱਗ ਦਾ ਨਾਂ ਰੋਸ਼ਨ ਕੀਤਾ ਹੈ। ਜਿਹੜੀ ਸਟੇਜ ਦੇ ਉੱਪਰ ਜਾਂਦਾ, ਹਾਲੀਵੁੱਡ ਦੇ ਵਿੱਚ ਜਾਂਦਾ, ਬਾਲੀਵੁੱਡ ਤਾਂ ਉਹਦੇ ਲਈ ਬੜੀ ਛੋਟੀ ਗੱਲ ਹੈ। ਜਦੋਂ ਹਾਲੀਵੁੱਡ ਦੇ ਵਿੱਚ ਜਾਂਦਾ, ਇੱਕੋ ਹੀ ਗੱਲ ਕਹਿੰਦਾ, ਮੈਂ ਹੂੰ ਪੰਜਾਬ। ਜਦੋਂ ਮੈਂ ਹੂੰ ਪੰਜਾਬ ਗੱਲ ਕਹਿੰਦਾ ਤੇ ਕਿੱਡੀ ਵੱਡੀ ਗੱਲ ਹੈ। ਉੱਥੇ ਜਾ ਕੇ ਆਪਣੀ ਜਿਹੜੀ ਦੂਜੀ ਗੱਲ ਇੱਕ ਪੰਜਾਬ ਦੀ ਤੇ ਦੂਜੀ ਗੱਲ ਸਾਡੇ ਗੁਰੂਆਂ ਦੀ, ਸਾਡੇ ਗੁਰੂਆਂ ਦੀ ਬਖਸ਼ੀ ਹੋਈ ਦਸਤਾਰ ਤੇ ਗੁਰਮੁਖੀ ਨੂੰ ਜਦੋਂ ਲਾ ਜਦੋਂ ਜਿਹੜੇ ਵੱਡੇ ਵੱਡੇ ਪ੍ਰੋਗਰਾਮਾਂ 'ਚ ਲੈ ਕੇ ਜਾਂਦਾ ਨਾ, ਉਦੋਂ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ। ਪਰ ਇੱਕ ਚੀਜ਼ ਸਮਝ ਨਹੀਂ ਆਉਂਦੀ ਵੀ ਜਿਹੜਾ ਨੌਜਵਾਨ ਇੰਨਾ ਕੁਝ ਉੱਪਰ ਲੈ ਕੇ ਜਾ ਰਿਹਾ, ਕੁਝ ਖੱਬੀ ਪੱਖੀ ਜਿਹੜੇ ਲੋਕ ਨੇਗੇ ਉਹਨੂੰ ਕਿਸ ਤਰ੍ਹਾਂ ਟਾਰਗੇਟ ਕਰ ਰਹੇ ਨੇਗੇ। ਬੜਾ ਦੁੱਖ ਦੀ ਗੱਲ ਹੈ। ਧਰਮਾਂ ਮਜ਼ਹਬਾਂ ਤੋਂ ਉੱਪਰ ਜਿਹੜੇ ਅਸੀਂ ਅਸੀਂ ਜਿੰਨੇ ਵੀ ਬੰਦੇ ਆ, ਮੇਰੇ ਕੋਲੇ ਕੋਈ ਬੰਦਾ ਆ ਜੇ, ਮੈਂ ਕਿਸੇ ਦੀ ਜਾਤ ਪਾਤ, ਮੈਂ ਨਹੀਂ ਕਿਸੇ ਦਾ ਧਰਮ ਦੇਖਦਾ। ਮੈਨੂੰ ਮੈਨੂੰ ਕੋਈ ਇਸ ਚੀਜ਼ ਨਾਲ ਜਾਤਾਂ ਪਾਤਾਂ ਨਾਲ ਲੈਣ ਦੇਣ ਨਹੀਂ, ਨਾ ਧਰਮ ਨਾਲ ਲੈਣ ਦੇਣਾ ਸੀ, ਕਿਉਂਕਿ ਇੱਕ ਪ੍ਰਮਾਤਮਾ ਦੇ ਬੰਦੇ ਆ। ਆ ਬਾਈ ਪਾਲ ਖਰੋੜ ਖੜਾ, ਬਾਈ ਮਨਜੋਤ ਖੜਾ, ਸਾਰੇ ਜਿਹੜੇ ਅਸੀਂ ਖੜੇ ਆ, ਅਸੀਂ ਜਾਤਾਂ ਪਾਤਾਂ ਧਰਮ ਨਹੀਂ ਦੇਖਦੇ, ਪਰ ਸਾਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ? ਇਹ ਬੜੀ ਦੁੱਖ ਦੀ ਗੱਲ ਹੈ, ਇਹ ਬੜੇ ਦੁੱਖ ਦੀ ਗੱਲ ਹੈ, ਸਮਝਣ ਵਾਲੀ ਗੱਲ ਹੈ ਕਿ ਜੇਕਰ ਨੌਜਵਾਨ ਇੱਥੇ ਤੱਕ ਲੈ ਕੇ ਜਾ ਰਿਹਾ। ਪਹਿਲਾਂ ਤਾਂ ਸਾਡੀ ਉਹਦੀ ਫਿਲਮ ਜਿਹੜੀ ਬੈਨ ਕੀਤੀ ਜਸਵੰਤ ਸਿੰਘ ਜੀ, ਭਾਈ ਜਸਵੰਤ ਸਿੰਘ ਜੀ ਖਾਲੜਾ ਤੇ ਜੀਵਨ ਤੇ ਬਣੀ ਹੋਈ ਫਿਲਮ। ਹੁਣ ਸਮਝਣ ਵਾਲੀ ਗੱਲ ਹੈ ਵੀ ਭਾਈ ਜਸਵੰਤ ਸਿੰਘ ਜੀ ਖਾਲੜਾ ਹੈ ਕੌਣ ਨੇ? ਅਸਲ ਦੇ ਵਿੱਚ ਸਾਡੇ ਉਹ ਅਸਲ ਹੀਰੋ ਨੇਗੇ, ਜਿਨ੍ਹਾਂ ਨੇ ਕਿ ਕਿੱਡੇ ਜਿੰਨ ਜਿਸ ਬੰਦੇ ਨੂੰ ਪਤਾ ਹੋਵੇ ਕਿ ਮੇਰੀ ਮੌਤ, ਮੈਂ ਆਪਣੀ ਮੌਤ ਨੂੰ ਵਿਆਹੁਣ ਲਈ ਜਾ ਰਿਹਾ, ਤਾਂ ਫਿਰ ਵੀ ਆਪੋ ਆਪਣਾ ਕੁਰਬਾਨ ਕਰਕੇ ਕੈਨੇਡਾ ਦੀ ਧਰਤੀ ਛੱਡ ਕੇ ਇੱਥੇ ਆਏ। ਪੱਚੀ ਹਜ਼ਾਰ ਜਿਹੜੇ ਕਿ ਨੌਜਵਾਨਾਂ ਦੀ ਰਿਪੋਰਟ ਤਿਆਰ ਕਰੀ, ਜਿਹੜੇ ਕਿ ਇਹਨਾਂ ਨੇ ਮਾਰੇ ਗਏ, ਇਹਨਾਂ ਸਰਕਾਰਾਂ ਨੇ, ਸਿਸਟਮ ਨੇ ਮਾਰੇ ਗਏ, ਤਾਂ ਆਪੋ ਆਪਣਾ ਕੁਰਬਾਨ ਕਰਕੇ ਉਹਦੇ ਉੱਪਰ ਜਿਹੜੀ ਫਿਲਮ ਬਣੀ ਉਹ ਬੰਦ ਕਰਤੀ। ਕਹਿੰਦੇ ਇੰਨੇ ਕੱਟ ਲਾਵਾਂਗੇ ਜੀ, ਇੰਨੇ ਕੱਟ ਲਾਵਾਂਗੇ। ਇਸ ਤੋਂ ਬਾਅਦ ਤੁਸੀਂ ਹੋਰ ਦੇਖੋ ਜਿਹੜੇ ਖੱਬੀ ਪੱਖੀ ਕਿਸ ਤਰ੍ਹਾਂ ਦੇ ਫਿਲਮਾਂ ਬਣਦੇ ਨੇ, ਉਹਨਾਂ ਉੱਪਰ ਕੋਈ ਗੱਲਬਾਤ ਕਰਨ ਨੂੰ ਤਿਆਰ ਨਹੀਂ। ਪਰ ਮੈਨੂੰ ਇਸ ਚੀਜ਼ ਦਾ ਇਸ ਚੀਜ਼ ਦਾ ਅਫਸੋਸ ਹੁੰਦਾ, ਕਿਉਂਕਿ ਦੇਖੋ ਜਿਹੜੇ ਸੈਂਟਰ ਦੀ ਜਿਹੜੀ ਨੀਤੀ ਆ, ਉਹਦੇ ਵਿੱਚ ਜਿਹੜੇ ਚਲਾਉਣ ਵਾਲੇ ਬੰਦੇ ਮਾੜੇ ਨੇਗੇ, ਪਰ ਗੱਲ ਇਹ ਆ ਵੀ ਜਿਹੜੇ ਸਾਡੇ ਪੰਜਾਬ ਦੇ ਨੇ ਉਹ ਤਾਂ ਘੱਟੋ ਘੱਟ ਬੋਲਣ। ਸਾਡਾ ਪੰਜਾਬ ਦਾ ਮੁੱਖ ਮੰਤਰੀ ਦਿਲਜੀਤ ਨੇ ਚੰਡੀਗੜ੍ਹ ਸ਼ੋਅ ਕੀਤਾ, ਆਪਦਾ ਮਿਲਣ ਆਇਆ ਉਹਨੂੰ ਸਪੈਸ਼ਲ ਵੀ ਚਲੋ ਮੈਂ ਜੋ ਕੁਝ ਮੈਂ ਹੈਲਪ ਕਰ ਸਕਦਾ ਮੈਂ ਕਰਾਂ। ਇੱਕ ਵਾਰੀ ਵੀ ਕੋਈ ਸਿਸਟਮ ਹੈ ਸਰਕਾਰ ਕੋਈ ਨਹੀਂ ਬੋਲੀ ਵੀ ਯਾਰ ਇਹ ਦਿਲਜੀਤ ਨੂੰ ਐਂ ਕਿਉਂ ਟਾਰਗੇਟ ਕੀਤਾ ਜਾ ਰਿਹਾ। ਪ੍ਰੈਸ ਕਾਨਫਰੰਸ ਕਰਨ ਇਸ ਚੀਜ਼ ਨੂੰ ਪੰਜਾਬ ਦੇ ਜਿਹੜੇ ਲੀਡਰ ਨੇ ਉਸ ਨੂੰ ਕਰਨ ਵੀ ਐਂ ਕਿਉਂ ਕੀਤਾ ਜਾ ਰਿਹਾ। ਇਹ ਬਹੁਤ ਵੱਡੀ ਗੱਲ ਆ। ਜੇਕਰ ਭਾਈ ਜਸਵੰਤ ਸਿੰਘ ਜੀ ਖਾਲੜਾ ਫਿਲਮ ਰਿਲੀਜ਼ ਹੁੰਦੀ ਆ ਨਾ, ਤਾਂ ਤੁਸੀਂ ਜਿਹੜੇ ਅੱਜ ਅਸੀਂ ਆਹ ਪੁੱਠੇ ਸਿੱਧੇ ਕੰਮਾਂ ਦੇ ਵਿੱਚ ਤੁਰੇ ਫਿਰਦੇ ਆ, ਅਸੀਂ ਆਪਣੇ ਅਸਲੀ ਹੀਰੋ ਪਛਾਣਨ ਨੂੰ ਭੁੱਲ ਗਏ। ਤੁਹਾਡੇ ਵਿੱਚ ਬਹੁਤ ਵੱਡੀ ਜਾਗਰੂਕਤਾ ਆਉਣੀ ਹੈ ਜਦੋਂ ਤੁਸੀਂ ਫਿਲਮ ਦੇਖੋਗੇ। ਉਹ ਫਿਲਮ ਦੇਖ ਕੇ ਤੁਹਾਡੇ ਲੂੰ ਕੰਡੇ ਖੜੇ ਹੋਣਗੇ। ਉਹ ਫਿਲਮ ਰਿਲੀਜ਼ ਹੋਣੀ ਬੜੀ ਜ਼ਰੂਰੀ ਹੈ। ਆ ਹੁਣ ਆ ਫਿਰ ਤੀਜੀ ਸਰਦਾਰ ਜੀ ਦੇ ਟਾਰਗੇਟ ਕੀਤਾ ਗਿਆ। ਇਹ ਜਿਹੜਾ ਸਿਸਟਮ ਹੈ ਇਹ ਬੜਾ ਮਾੜਾ ਸਿਸਟਮ ਹੈ। ਇਸ ਕਰਕੇ ਸਾਡਾ ਹੀ ਫਰਜ਼ ਆ ਤੁਹਾਡੇ ਕੋਲੇ ਵੀ ਜਿੰਨਾ ਵੀ ਅਸੀਂ ਇਸ ਪੰਜਾਬ ਲਈ ਕੁਝ ਕਰ ਸਕਦੇ ਹਾਂ ਤਾਂ ਕਰੀਏ। ਦੇਖੋ ਸਾਡੀ ਬੋਲੀ ਖਤਮ ਆ, ਸਾਡਾ ਸੱਭਿਆਚਾਰ ਖਤਮ ਆ, ਸਾਨੂੰ ਕਿਹਨੇ ਪੰਜਾਬੀ ਕਹਿਣਾ? ਸਾਨੂੰ ਕਿਸੇ ਨੇ ਪੰਜਾਬੀ ਨਹੀਂ ਕਹਿਣਾ। ਅਸੀਂ ਇਸ ਕਰਕੇ ਗੁਰੂਆਂ ਪੀਰਾਂ ਦੀ ਧਰਤੀ ਨੂੰ ਇਹੀ ਤੁਹਾਡੇ ਕੋਲੇ ਬੇਨਤੀ ਕਰਦੇ ਹਾਂ ਨੌਜਵਾਨੋ, ਆਪਾਂ ਥੋੜਾ ਜਿਹਾ ਜਾਗੀਏ, ਜਾਗ ਕੇ ਆਪਣੇ ਤਰੀਕੇ ਨਾਲ ਸਾਰੇ ਜਣੇ ਆਪੋ ਆਪਣਾ ਬਣਦਾ ਰੋਲ ਇਸ ਇਸ ਧਰਤੀ ਲਈ ਅਦਾ ਕਰੀਏ, ਇਹਨੂੰ ਬਹੁਤ ਬਿਹਤਰੀਨ ਬਣਾਈਏ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀ ਧਰਤੀ ਆ, ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਖਾਲਸਾ ਪੰਥ ਸਿਰਜਿਆ ਹੋਵੇ ਤੇ ਜਿੱਥੇ ਬੈਠ ਕੇ ਗੁਰਬਾਣੀ ਤਖਤ ਸ੍ਰੀ ਦਮਦਮਾ ਸਾਹਿਬ ਬੜਾ ਲੰਮਾ ਸਮਾਂ ਰਹੇ ਗੁਰੂ ਸਾਹਿਬ, ਉੱਥੇ ਬੈਠ ਕੇ ਸੰਪੂਰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰਚਨਾ ਕੀਤੀ ਹੋਵੇ। ਇਸ ਧਰਤੀ ਵਰਗੀ ਧਰਤੀ ਕਿਤੇ ਨਹੀਂ। ਇਸ ਕਰਕੇ ਮੈਂ ਕਹਿਣਾ ਹੁੰਦਾ ਵੀ ਅਸੀਂ ਪੰਜਾਬ ਛੱਡ ਕੇ ਨਾ ਜਾਈਏ, ਇਹਨੂੰ ਬਿਹਤਰੀਨ ਬਣਾਈਏ, ਇੱਥੇ ਰਹਿ ਕੇ ਕੁਛ ਨਾ ਕੁਛ ਕਰੀਏ, ਇੱਥੇ ਰਹਿ ਕੇ ਅਸੀਂ ਜੋ ਕੁਛ ਕਰ ਸਕਦੇ ਹਾਂ। ਹੁਣ ਤੁਸੀਂ ਤੁਹਾਨੂੰ ਸਭ ਨੂੰ ਪਤਾ ਹੀ ਆ ਕਿ ਕਿਵੇਂ ਵਿਦੇਸ਼ਾਂ ਦੇ ਵਿੱਚੋਂ ਕੱਢਿਆ ਜਾ ਰਿਹਾ ਹੈ। ਇਸ ਕਰਕੇ ਜਿਹੜਾ ਅਸੀਂ ਇਹ ਮੁੱਦਾ ਚੱਕਿਆ, ਆਉਣ ਵਾਲੇ ਤਿੰਨ ਚਾਰ ਸਾਲ ਸਾਨੂੰ ਇਹਦੇ ਤੇ ਲੜਦਿਆਂ ਨੂੰ ਹੋ ਗਏ। ਤਾਂ ਅੱਜ ਜਿਹੜਾ ਕਿ ਸਿਸਟਮ ਆ ਜਿਹੜਾ ਚੱਲਿਆ, ਨੌਜਵਾਨਾਂ ਨੂੰ ਲੁੱਟਿਆ ਜਾ ਰਿਹਾ, ਇਹ ਵੀ ਸਰਕਾਰ ਲਈ ਵੱਡੀ ਚਾਲ ਹੈ। ਸਮਝਣ ਵਾਲੀ ਗੱਲ ਆ, ਲੀਡਰਾਂ ਦੇ ਆਪਣੇ ਇਮੀਗ੍ਰੇਸ਼ਨ ਸੈਂਟਰ ਨੇਗੇ, ਆਪ ਲੋਕਾਂ ਨੂੰ ਲੁੱਟ ਰਹੇ ਨੇਗੇ, ਇਹ ਕੀ ਕਿਸੇ ਤੇ ਕਾਰਵਾਈਆਂ ਕਰਨਗੇ? ਇਹ ਤੁਹਾਨੂੰ ਸੋਰਾਂ ਸਾਰਿਆਂ ਨੂੰ ਥੋੜਾ ਸਮਝਣਾ ਪੈਣਾ ਕਿ ਆਪਾਂ ਇੱਥੇ ਰਹਿ ਕੇ ਕਿਵੇਂ ਵਧੀਆ ਬਣਾਈਏ ਤੇ ਠੱਗੀ ਦਾ ਸ਼ਿਕਾਰ ਨਾ ਹੋਈਏ। ਤੇ ਇਹੀ ਤੁਹਾਡੇ ਕੋਲੇ ਬੇਨਤੀ ਕਰਦੇ ਨੇ, ਦੋ ਸਮੱਸਿਆਵਾਂ ਵੱਡੀਆਂ ਨੇ, ਨਸ਼ਾ ਤੇ ਪ੍ਰਵਾਸ। ਜੇਕਰ ਅਸੀਂ ਪੰਜਾਬ ਨੂੰ ਛੱਡ ਛੱਡ ਕੇ ਭੱਜੀ ਗਏ ਤਾਂ ਫਿਰ ਪੰਜਾਬ ਵਿੱਚ ਰਹਿਣਾ ਕੀ ਹੈ? ਨਸ਼ੇ ਸਾਰੇ ਗਰਾਊਂਡ ਖਾਲੀ ਹੋਈ ਜਾਂਦੇ ਨੇ, ਲੜਾਈ ਗਰਾਊਂਡ ਬਚਾਉਣ ਦੀ ਹੈ। ਜੇਕਰ ਇੱਥੇ ਨੌਜਵਾਨ ਨਹੀਂ ਰਹਿਣਗੇ ਤਾਂ ਗਰਾਊਂਡਾਂ 'ਚ ਕੌਣ ਖੇਡੂਗਾ? ਢਾਈ ਤਿੰਨ ਸੌ ਸਾਡੇ ਯੂਨੀ ਕਾਲਜ ਬੰਦ ਹੋ ਗਏ, ਯੂਨੀਵਰਸਿਟੀਆਂ ਸਾਡੀਆਂ ਬੰਦ ਹੋ ਗਈਆਂ, ਇਸ ਤਾਂ ਜਮਾਂ ਖਾਤਮੇ ਤੇ ਆਏ ਹੋਏ ਆ। ਇਹ ਸਾਨੂੰ ਸਮਝਣ ਦੀ ਲੋੜ ਹੈ। ਇਹੋ ਜਿਹੇ ਸਵਾਲ ਤੁਸੀਂ ਲੀਡਰਾਂ ਅੱਗੇ ਵੀ ਕਰਿਆ ਕਰੋ। ਸਾਡੇ ਸਾਰੇ ਜਿੰਨੇ ਵੀ ਅਸੀਂ ਭਰਾ ਖੜੇ ਆ, ਸਾਡਾ ਇਹੀ ਲੜਾਈ ਆ, ਇਹੀ ਲੜਾਈ ਆ। ਇੱਥੇ ਸਾਡੇ ਬਾਈ ਪੇਂਡੂ ਡਿਜੀਟਲ ਤੋਂ ਵੀ ਪਹੁੰਚੇ ਨੇ ਗੈਵੀ ਜੀ, ਮੈਂ ਨਾ ਨਾਂ ਬੋਲਣਾ ਭੁੱਲ ਗਿਆ। ਇਹ ਵੀ ਨੌਜਵਾਨ ਆ ਨਾ, ਇਹਦਾ ਤਿੰਨ ਚਾਰ ਵਾਰ ਦਾ YouTube ਦੇਖੋ, ਇਹ ਮੁੰਡਾ ਪੰਜਾਬ ਦੀ ਗੱਲ ਕਰਦਾ ਹਨਾ, ਚਾਰ ਪੰਜ ਵਾਰੀ ਇਹਦਾ YouTube channel ਹੀ ਬੰਦ ਕਰਤਾ।
ਗਏ ਚਾਰ ਵਾਰ channel ਬੰਦ ਹੋਇਆ ਵੱਡੇ ਬਾਈ।
ਗੱਲ ਕੀ ਆ? ਗੱਲ ਹੱਕਾਂ ਦੀ ਆ, ਗੱਲ ਪੰਜਾਬ ਦੀ ਆ। ਜਿਹੜੇ ਗੱਲ ਸਰਕਾਰ ਦੀ ਕਰਦੇ ਨੇ ਪੱਤਰਕਾਰ, ਜਮਾਂ ਐਨ ਕੋਈ ਲੋਕਾਂ ਦੀ ਗੱਲ ਨਹੀਂ ਦਿਖਾਉਂਦੇ, ਉਹਨਾਂ ਨੂੰ ਬੜਾ ਪ੍ਰਮੋਟ ਕੀਤਾ ਜਾ ਰਿਹਾ। ਇਸ ਕਰਕੇ ਇਹੋ ਜਿਹੇ ਨੌਜਵਾਨ ਵੀ ਨੇਗੇ। ਮੈਂ ਇਹਨਾਂ ਨਾਲ ਗੱਡੀ 'ਚ ਆਉਂਦਾ ਗੱਲ ਕਰਦਾ ਸੀਗਾ ਵੀ ਦੇਖ ਲਓ, ਕਿਤੇ ਚੈਨਲ ਬੰਦ ਕਰਤਾ, ਕਿਤੇ ਪੇਜ ਡਾਤੇ, ਕਿਤੇ ਉਹ ਡਾਤੇ, ਇਹ ਇੱਕ ਧੱਕਾ। ਅਸੀਂ ਕੋਈ ਦੇਖੋ ਅਸੀਂ ਖੱਬੀ ਪੱਖੀ ਗੱਲ ਨਹੀਂ ਕਰਦੇ, ਗੱਲ ਅਸੀਂ ਆਪਣੇ ਕਰਦੇ ਹਾਂ ਵੀ ਜਿਹੜਾ ਅਸੀਂ ਦੇਸ਼ ਦੀ ਆਜ਼ਾਦੀ ਵੇਲੇ ਗੱਲ ਅਸੀਂ ਇਹ ਕਰਦੇ ਹਾਂ ਵੀ ਜਿਹੜੇ ਸਾਨੂੰ ਦੇਸ਼ ਦੀ ਆਜ਼ਾਦੀ ਵੇਲੇ ਵਾਅਦੇ ਕੀਤੇ, ਜੋ ਪੰਜਾਬੀਆਂ ਨੇ ਹਜੇ ਵੀ ਇਸ ਦੇਸ਼ ਨੂੰ ਬਚਾਉਣ ਲਈ ਵੱਡੀਆਂ ਕਰਵਾਈਆਂ ਨੇ, ਗੱਲ ਉਸ ਦੀ ਕਰਦੇ ਹੁੰਦੇ ਅਸੀਂ। ਗੱਲ ਅਸੀਂ ਹੱਕਾਂ ਦੀ ਕਰਦੇ ਹਾਂ, ਗੱਲ ਅਸੀਂ ਅਸੀਂ ਇਨਸਾਨੀਅਤ ਦੀ ਗੱਲ ਕਰਦੇ ਹਾਂ, ਗੱਲ ਮਨੁੱਖਤਾ ਦੀ ਕਰਦੇ ਹਾਂ, ਧਰਮਾਂ ਤੋਂ ਉੱਪਰ ਦੀ ਗੱਲ ਕਰਦੇ ਹਾਂ, ਕਿਉਂਕਿ ਜਿੱਥੇ ਇੱਕ ਓੰਕਾਰ ਆ ਗਿਆ ਨਾ, ਉੱਥੇ ਸਾਰੇ ਮਨੁੱਖਤਾ ਦੀ, ਜੀਵ ਜੰਤੂਆਂ ਦੀ ਗੱਲ ਆ ਗਈ। ਇੱਕ ਓੰਕਾਰ ਦੀ ਸਭ ਤੋਂ ਵੱਡੀ ਡੈਫੀਨੇਸ਼ਨ, ਬਹੁਤ ਵੱਡੀ ਪਰਿਭਾਸ਼ਾ, ਜਿਹਦੇ ਵਿੱਚ ਸਾਰੇ ਕਾਇਨਾਤ, ਪਤਾਲਾਂ, ਆਕਾਸ਼, ਜਿਹਦੇ ਵਿੱਚ ਜੰਮਣਾ ਮਰਨਾ ਸਾਰਾ ਕੁਝ ਸਮਾ ਜਾਂਦਾ। ਇਸ ਕਰਕੇ ਅਸੀਂ ਉਸ ਬਾਬੇ ਨਾਨਕ ਦੇ ਫਲਸਫੇ ਤੇ ਚੱਲਣ ਵਾਲੇ ਹਾਂ। ਸੋਨੂੰ ਵੀ ਸਾਰਿਆਂ ਨੂੰ ਇਹੀ ਬੇਨਤੀ ਹੈ, ਮੈਂ ਇੱਕੋ ਹੀ ਗੱਲ ਕਹਿਣਾ ਹੁੰਨਾ, ਅੱਜ ਜੋ ਮਹਾਰਾਜ ਨੇ ਤਾਕਤ ਅੱਜ ਬਖਸ਼ੀ ਆ ਨਾ, ਇਹ ਸਾਰੇ ਕੁਝ ਗੁਰੂ ਮਹਾਰਾਜ ਦੀ ਤਾਕਤ ਆ। ਅਸੀਂ ਨੌਜਵਾਨ, ਬਹਿ ਜਾਓ ਬਹਿ ਜਾਓ, ਅਸੀਂ ਨੌਜਵਾਨ ਘੱਟੋ ਘੱਟ ਜਿਹੜੇ ਨੌਜਵਾਨ ਦੁੱਖਾਂ ਕਲੇਸ਼ਾਂ ਦੇ ਵਿੱਚ ਆ, ਅਸੀਂ ਉਸ ਗੁਰੂ ਨਾਲ ਜੁੜ ਕੇ ਬਿਹਤਰੀਨ ਆਪਦਾ ਭਵਿੱਖ ਬਣਾ ਸਕਦੇ ਹਾਂ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਾਈ, ਜਿੰਨੇ ਵੀ ਤੁਸੀਂ ਮੇਰੇ ਭਰਾ ਹੋ।
ਬੋਲੇ ਸੋ ਨਿਹਾਲ।